ਜੈ ਸਾਈਆਂ ਦੀ ਸਭ ਨੂੰ। ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ baba Pala ji ਦਾ ਜੋ ਇਸ ਵਾਰ ਪ੍ਰੋਗਰਾਮ ਹੋਣ ਜਾ ਰਿਹਾ ਹੈ 26 ਤਾਰੀਖ ਨੂੰ, ਦਿਨ ਹੋਏਗਾ ਮੰਗਲਵਾਰ ਤੇ ਰਾਤ ਨੂੰ ਹੋਏਗਾ ਦੀਵਾਨ। ਲਗਭਗ 7-8 ਵਜੇ ਬਾਬਾ ਜੀ ਪੌਣ ਲਾਉਣਗੇ ਤੇ ਉਸ ਤੋਂ ਪਹਿਲਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਭੰਡਾਰੇ ਦੇ ਵਿੱਚ ਚਲਾਏ ਜਾਣਗੇ। ਇਸ ਵਾਰ ਵਿਸ਼ਾਲ ਦੀਵਾਨ ਬਾਬਾ ਜੀ ਦਾ ਹੋਣ ਜਾ ਰਿਹਾ ਹੈ। ਬਾਬਾ ਲੱਖ ਦਾਤਾ ਪੀਰ ਲਾਲਾਂ ਵਾਲਿਆਂ ਦੀ ਕਿਰਪਾ ਦੇ ਨਾਲ ਬਾਬਾ ਜੀ ਸਭ ਦੇ ਦੁੱਖ ਦਰਦ ਸੁਣਨਗੇ। ਤੁਸੀਂ ਆਪਣੇ ਕਣ ਘਰੋਂ ਲੈ ਕੇ ਆਉਣੇ ਨੇ ਤੇ ਕਣਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, 1.25 ਕਿਲੋ ਕਣਕ ਆਪਣੇ ਘਰ ਉੱਤੋਂ ਦੀ ਚੁਹਾ ਕੇ ਪਹਿਲੀ ਰਾਤ ਨੂੰ ਤੁਸੀਂ ਆਪਣੇ ਸਿਰਹਾਣੇ ਰੱਖ ਕੇ ਸੌਂ ਜਾਣਾ ਤੇ ਆਉਂਦੇ ਹੋਏ ਉਹ ਕਣਕ ਦੇ ਵਿੱਚ ਤੇਲ ਦੀ ਬੋਤਲ ਤੇ ਕੁਛ ਪੈਸੇ ਆਪਣੀ ਸਰਦਾ ਸਮਾਨ ਇਹਦੇ ਵਿੱਚ ਪਾ ਕੇ ਲੈ ਕੇ ਆਉਣੇ ਨੇ। ਤੇ ਇੱਥੇ ਆ ਕੇ ਜਦੋਂ ਬਾਬਾ ਜੀ ਪੌਣ ਲਾਉਣਗੇ ਤਾਂ ਉਸ ਤੋਂ ਪਹਿਲਾਂ ਤੁਸੀਂ ਆਪਦੇ ਕਣ ਉੱਥੇ ਮਤਲਬ ਚਿਰਾਗਾਂ ਕੋਲ ਰੱਖਣੇ ਨੇ ਤਾਂ ਕਿ ਤੁਹਾਡੀ ਪੁੱਛਾਂ ਨਿਕਲ ਸਕੇ, ਤੁਹਾਡੇ ਮਨ ਦੀ ਮੁਰਾਦ ਪੂਰੀ ਹੋ ਸਕੇ। ਬਾਬਾ ਜੀ ਤੁਹਾਡੇ ਕੰਨ ਚੱਕਣ, ਤੁਹਾਡੀਆਂ ਮੁਰਾਦਾਂ ਸੁਣੀਆਂ ਜਾਣ, ਤੁਹਾਡੇ ਹੱਲ ਹੋਣ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਮੰਗਲਵਾਰ ਨੂੰ ਟਾਈਮ ਦੇ ਨਾਲ ਹੀ ਦਰਗਾਹ ਵਿਖੇ ਪਹੁੰਚੋ। ਦਰਗਾਹ ਦਾ ਐਡਰੈਸ ਵੀ ਤੁਹਾਨੂੰ ਸਭ ਨੂੰ ਪਤਾ ਹੀ ਹੈ, ਵੈਸੇ ਆਪਣੀ ਸਾਰੀ ਵੀਡੀਓ ਦੇ ਵਿੱਚ ਪਾਇਆ ਹੁੰਦਾ, ਨਹੀਂ ਪਾਇਆ ਤਾਂ ਕੋਈ ਗੱਲ ਨਹੀਂ, ਆਪਣਾ ਚੈਨਲ ਜਦੋਂ ਮਰਜ਼ੀ ਵਿਜ਼ਿਟ ਕਰੋ, ਉਹਦੇ ਹਰੇਕ ਵੀਡੀਓ ਦੇ ਨੀਚੇ ਆਪਾਂ ਦਰਗਾਹ ਦਾ ਐਡਰੈਸ ਪਾਉਣੇ ਆ। ਫਿਰ ਵੀ ਤੁਹਾਨੂੰ ਮੈਂ ਦੱਸ ਦਿੰਦਾ, ਜੇਕਰ ਤੁਸੀਂ ਪਾਤੜਾਂ ਸਾਈਡ ਤੋਂ ਆਉਂਗੇ ਤਾਂ ਆਪਾਂ ਸਮਾਣੇ ਵੱਲ ਨੂੰ ਜਾਣਾ। ਸਮਾਣੇ ਤੋਂ ਪਾਤੜਾਂ ਰੋਡ ਦੇ ਉੱਤੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਬਾਬਾ ਜੀ ਦੀ ਦਰਗਾਹ ਬਣੀ ਹੋਈ ਹੈ। ਸੜਕ ਦੇ ਬਿਲਕੁਲ ਉੱਪਰ ਹੀ ਹੈ, ਕੋਈ ਔਖਾ ਰਾਹ ਨਹੀਂ ਹੈਗਾ। ਜ਼ਿਲ੍ਹਾ ਪਏਗਾ ਪਟਿਆਲਾ। ਤੇ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਹਮ ਹਮਾ ਕੇ ਪਹੁੰਚੋ ਤੇ ਭੰਡਾਰੇ ਦਾ ਤੇ ਦੀਵਾਨ ਦਾ ਆਨੰਦ ਲਓ। ਦਰਗਾਹ ਦੇ ਬਾਰੇ ਆਪਾਂ ਬਾਕੀ ਤੁਹਾਨੂੰ ਵੀਡੀਓ ਪਿੱਛੇ ਦਿਖਾ ਰਹੇ ਹਾਂ, ਸੜਕ ਦੇ ਉੱਪਰੋਂ ਹੀ ਤੁਹਾਨੂੰ ਦਰਗਾਹ ਇਹ ਦਿਖ ਜੇਗੀ। ਆਉਣ ਦੇ ਵਿੱਚ ਮੈਨੂੰ ਲੱਗਦਾ ਤੁਹਾਨੂੰ ਕੋਈ ਪਰੇਸ਼ਾਨੀ ਹੋਏਗੀ, ਕਿਸੇ ਪਿੰਡ 'ਚ ਨਹੀਂ ਜਾਣਾ। ਜਿਵੇਂ ਕਈ ਬੰਦੇ ਕੁਲਾਰਾਂ ਦਾ ਭੁਲੇਖਾ ਖਾ ਜਾਂਦੇ ਨੇ, ਤਾਂ ਹੁਣ ਬਾਬਾ ਜੀ ਇੱਥੇ ਰੇਤਗੜ੍ਹ ਦਰਗਾਹ ਵਿਖੇ ਹੀ ਆਪਣੀ ਚੌਂਕੀ ਲਾਉਂਦੇ ਨੇ। ਸੜਕ ਦੇ ਉੱਪਰ ਪੈਟਰੋਲ ਪੰਪ ਦੇ ਸਾਹਮਣੇ ਦਰਗਾਹ ਬਣੀ ਹੋਈ ਹੈ, ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਸਾਰੇ ਦੋਸਤਾਂ ਨੂੰ ਬੇਨਤੀ ਹੈ ਹਮ ਹਮਾ ਕੇ ਪਹੁੰਚੋ ਤੇ ਜੋ ਵੀ ਤੁਹਾਡੇ ਦੁੱਖ ਦਰਦ ਨੇ ਪਰਮਾਤਮਾ ਤੁਹਾਡੀ ਸੁਣੇ, ਬਾਬਾ ਜੀ ਤੁਹਾਡੇ ਹੱਲ ਕਰਨ। ਤਾਂ ਇਸੇ 26 ਤਰੀਕ ਦਿਨ ਮੰਗਲਵਾਰ ਨੂੰ ਰਾਤ ਨੂੰ ਦੀਵਾਨ ਸਜੇਗਾ, ਤਾਂ ਸਾਰੇ ਵੀਰ ਜ਼ਰੂਰ ਪਹੁੰਚਣਾ। ਕਿ ਜਿਹੜੀਆਂ ਮਾਤਾਵਾਂ ਭੈਣਾਂ ਨੇ ਬੱਚੇ ਦੇ ਲਈ ਫਲ ਪਵਾਉਣਾ ਤਾਂ ਉਹ ਆਪਣੇ ਘਰੋਂ 1.25 ਕਿਲੋ ਸੇਬ, ਇੱਕ ਮਠਿਆਈ ਦਾ ਡੱਬਾ ਲੈ ਕੇ ਆਇਓ। ਦੀਵਾਨ ਤੋਂ ਬਾਅਦ ਸਵੇਰੇ ਬਾਬਾ ਜੀ ਸਭ ਨੂੰ ਫਲ ਪਾਉਣਗੇ। ਇੱਕ ਹੋਰ ਚੀਜ਼, ਜਿਹੜੀ ਵੀ ਇਸ ਦੀਵਾਨ ਦੀ ਲਾਈਵ ਕਵਰੇਜ ਹੋਏਗੀ ਆਪਣੇ ਇਸੇ ਚੈਨਲ ਦੇ ਉੱਤੇ ਹੋਏਗੀ। ਆਪਣਾ ਚੈਨਲ ਤੁਸੀਂ ਯਾਦ ਰੱਖਣਾ, Satkarmedia, ਇਸ ਦੇ ਉੱਤੇ ਲਾਈਵ ਟੈਲੀਕਾਸਟ ਹੋਏਗਾ। ਧੰਨਵਾਦ ਜੀ। ਹੋਰ ਅਪਡੇਟ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ। ਜੇਕਰ ਤੁਹਾਨੂੰ ਫਿਰ ਵੀ ਦਿੱਕਤ ਪਰੇਸ਼ਾਨੀ ਹੈ ਤਾਂ ਕਮੈਂਟ ਕਰੋ, ਤੁਹਾਨੂੰ ਹਰੇਕ ਅਪਡੇਟ ਇਸ ਚੈਨਲ ਦੇ ਉੱਤੋਂ ਮਿਲਦੀ ਰਹੇਗੀ। ਧੰਨਵਾਦ।